ਇੱਕ ਉਸ ਇਨਸਾਨ ਦੀ ਕਹਾਣੀ ਜੋ ਆਪਣੇ ਸੁਪਨਿਆਂ ਦੇ ਪਿੱਛੇ ਦੌੜਦਾ ਔਰ ਸੁਪਨਿਆਂ ਦੇ ਪਿੱਛੇ ਦੌੜਦਾ ਅਨੇਕਾਂ ਵਾਰ ਡਿੱਗਦਾ ਹੈ, ਅਨੇਕਾਂ ਵਾਰ ਉੱਠਦਾ ਹੈ, ਫੈਮਿਲੀ ਨੂੰ ਬਹੁਤ ਵਾਰ ਝੂਠ ਬੋਲਦਾ ਹੈ, ਫੈਮਿਲੀ ਨੂੰ ਇਹ ਲੱਗਦਾ ਕਿ ਅ, ਇਹ ਸਾਨੂੰ ਠੱਗ ਰਿਹਾ। ਪਰ ਇਸ ਤਰ੍ਹਾਂ ਦੀ ਇੱਕ ਬੜੀ ਕਹਾਣੀ, ਸ- ਅਜੀਬ ਜੀ ਪਰਿਵਾਰਕ ਕਹਾਣੀ ਜਿਹਦੇ ਵਿੱਚ ਬਹੁਤ ਜਗ੍ਹਾ ਤੇ ਨਿਰਾਸ਼ਾ ਆਉਂਦੀ ਹੈ, ਬਹੁਤ ਜਗ੍ਹਾ ਤੇ ਖੁਸ਼ੀ ਆਉਂਦੀ ਆ। Mehar ਮੂਵੀ ਅੱਜ ਰਿਲੀਜ਼ ਹੋਈ ਆ। ਰਾਜ ਕੁੰਦਰਾ ਇਸ ਮੂਵੀ ਦੇ ਬਤੌਰ ਲੀਡ ਹੀਰੋ ਕੰਮ ਕਰ ਰਹੇ ਨੇ। ਅ, ਗੀਤਾ ਬਸਰਾ ਨੇ ਸੋਹਣਾ ਕੰਮ ਕੀਤਾ, ਹੋਰ ਵੀ ਜਿਹੜੇ ਹੈਗੇ ਨੇ ਆਰਟਿਸਟ ਨੇ। ਪਰ ਅੱਜ ਇਹ ਫਿਲਮ ਕਿਹੋ ਜਿਹਾ ਪ੍ਰਭਾਵ ਛੱਡ ਕੇ ਗਈ ਆ, ਆਡੀਅੰਸ ਸਾਡੇ ਨਾਲ ਨੇ, ਫਿਲਮ ਨੇ ਕਿਹੋ ਜਿਹਾ ਪ੍ਰਭਾਵ ਛੱਡਿਆ, ਹਸਾਇਆ, ਰਵਾਇਆ, ਇਮੋਸ਼ਨਲ ਕੀਤਾ, ਇਹ ਸਾਰੀ ਗੱਲਬਾਤ ਕਰਾਂਗੇ। ਮੈਡਮ ਸਾਡੇ ਨਾਲ ਨੇ। ਮੈਡਮ, ਤੁਹਾਡਾ ਸ਼ੁਭ ਨਾਮ, ਕਿੱਥੋਂ?
ਡਾਕਟਰ ਕਮਲਪ੍ਰੀਤ।
ਜੀ।
ਹਾਂਜੀ,
ਕਿਵੇਂ ਰਹੀ ਫਿਲਮ?
ਫਿਲਮ ਵਧੀਆ ਸੀ, ਫੈਮਿਲੀ ਮੂਵੀ ਹੈ ਔਰ ਮਿਕਸਡ ਇਮੋਸ਼ਨਸ ਨੇ। ਅ, ਹਾਸਾ ਵੀ ਆਂਦਾ ਹੈ ਤੇ ਵਿੱਚ ਤੁਹਾਨੂੰ ਇਮੋਸ਼ਨਲੀ ਵੀ ਉਹ ਆਪਣੇ ਨਾਲ ਪੂਰਾ ਅਟੈਂਸ਼ਨ ਦਿੰਦੇ ਨੇ। ਬਟ ਹਾਂ, ਮਿਕਸਡ ਇਮੋਸ਼ਨਸ ਵਾਲੀ ਮੂਵੀ ਹੈ, ਫੈਮਿਲੀ ਮੂਵੀ ਹੈ, it's good movie.
Emotional ਹੋਏ ਕਿਤੇ, ਕਹਾਣੀ ਆਪਣੇ ਆਪ ਵਰਗੀ ਲੱਗੀ?
ਹਾਂ, ਕਿਤੇ ਨਾ ਕਿਤੇ ਆਪਣੇ ਨਾਰਮਲ ਜਿਸ ਤਰ੍ਹਾਂ ਸਾਡੀ ਨੈਚੁਰਲ ਹੈ, ਰੀਅਲ ਲਾਈਫ ਹੈ, ਅਪਸ ਐਂਡ ਡਾਊਨਸ ਦਿਖਾਉਂਦੇ ਹੈ, ਕਿਸ ਤਰ੍ਹਾਂ ਸਟਰਗਲ ਕਰਦੇ ਹੋ ਤੁਸੀਂ ਔਰ ਕਿਸ ਤਰ੍ਹਾਂ ਤੁਹਾਨੂੰ ਐਟ ਲਾਸਟ ਕੋਈ ਸਕਸੈਸ ਮਿਲਦੀ ਹੈ, ਬਸ ਉਸ ਹਿਸਾਬ ਨਾਲ ਪੂਰੀ ਮੂਵੀ ਹੈ।
ਅ, ਤੁਹਾਨੂੰ ਮੈਮ ਕੀ ਮੂਵੀ ਦੇ ਵਿੱਚ ਵੱਖਰਾ ਲੱਗਿਆ? ਮੂਵੀਜ਼ ਆਪਾਂ ਰੂਟੀਨ 'ਚ ਵੇਖਦੇ ਆ।
ਮੈਨੂੰ ਸਭ ਤੋਂ ਵਧੀਆ ਗੱਲ ਲੱਗੀ ਕਿ ਸਾਨੂੰ ਇੱਕ ਚਾਂਸ ਰੱਬ ਜ਼ਰੂਰ ਦਿੰਦਾ ਹੈ। ਸਾਨੂੰ ਮੈਨੂੰ ਬਹੁਤ ਇਮੋਸ਼ਨਲ ਚੀਜ਼ ਲੱਗੀ ਜੋ ਮੈਨੂੰ ਟੱਚ ਹੋਈ ਕਿ ਸਾਨੂੰ ਕਦੇ ਵੀ ਜ਼ਿੰਦਗੀ 'ਚ ਹਾਰਨਾ ਨਹੀਂ ਚਾਹੀਦਾ। You will get one chance ever in your life, so you must try once. ਇਹ ਮੈਨੂੰ ਬਹੁਤ ਵਧੀਆ ਚੀਜ਼ ਲੱਗੀ Mehar ਮੂਵੀ ਦੇ ਵਿੱਚ।
ਮਨ ਭਰਿਆ, ਇਮੋਸ਼ਨਲ
ਮਨ ਹੋਏ, ਇਮੋਸ਼ਨ ਹੋਏ, because up downs ਅਸੀਂ ਵੀ ਦੇਖਦੇ ਹਾਂ ਲਾਈਫ ਦੇ ਵਿੱਚ, ਹਾਰ ਜਾਂਦੇ ਹਾਂ ਕਈ ਵਾਰੀ, ਬਟ ਬੜੀ ਅੱਛੀ ਚੀਜ਼ ਉਹਨਾਂ 'ਚ ਦਿਖਾਈ ਕਿ ਹਾਰਨਾ ਨਹੀਂ ਹੈ ਤੁਸੀਂ, ਉਹ ਮੌਕਾ ਰੱਬ ਜ਼ਰੂਰ ਦਿੰਦਾ ਹੈ ਔਰ ਕਦੇ ਵੀ ਤੁਸੀਂ ਕਾਮਯਾਬ।
ਕਿੱਥੇ ਜੇ ਜ਼ਿਆਦਾ ਹਰਟ ਹੋਏ?
ਸੀਗਾ, ਕਾਫੀ ਇਮੋਸ਼ਨ ਸੀਗੇ ਵਿੱਚ, ਜਦੋਂ ਬ- ਬੱਚਾ ਬਿਮਾਰ ਹੋ ਜਾਂਦਾ ਹੈ, ਉਹਨਾਂ ਦਾ ਟਿਊਮਰ ਦਾ ਪ੍ਰੋਬਲਮ ਆ ਜਾਂਦੀ, ਉਹ ਬੜਾ ਹਰਟਫੁਲ ਰਿਹਾ ਮੇਰੇ ਲਈ। ਮਤਲਬ ਇੱਕਦਮ ਝਟਕਾ ਜਿਹਾ ਲੱਗਿਆ ਕਿ ਉਹ ਪਹਿਲਾਂ ਹੀ ਬਹੁਤ ਸਟਰਗਲ ਕਰ ਰਿਹਾ ਸੀ ਲਾਈਫ ਦੇ ਵਿੱਚ ਔਰ ਇੱਕ ਸਟਰਗਲ ਹੋਰ ਉਹਨੂੰ ਇੱਕਦਮ ਝਟਕਾ ਲਾਈਫ ਦਾ ਲੱਗਿਆ, ਬਟ ਸਟਿਲ ਸਟਰੋਂਗ ਸੀ, ਰੱਬ ਨੇ ਸਾਥ ਦਿੱਤਾ ਐਂਡ ਬਹੁਤ ਵਧੀਆ ਰਿਹਾ ਐਂਡ ਦੇ ਵਿੱਚ।
ਕਿੰਨੇ ਨੰਬਰਸ ਦਿਓਗੇ ਦਸ ਤੋਂ?
ਸਰ, ਮੇਰੇ ਲਈ ਤਾਂ ਨੌਂ ਐਂਡ ਹਾਫ ਮਾਰਕਸ ਤਾਂ ਹੈ।
ਸਾਢੇ ਨੌਂ।
ਸਾਢੇ ਨੌਂ ਨੰਬਰ ਜੀ।
ਭਾਜੀ, ਤੁਹਾਡਾ ਸ਼ੁਭ ਨਾਮ?
ਸਰ, ਕਰਨ, ਕਰਨਪਾਲ ਸਿੰਘ।
ਅ, ਕਰਨ ਜੀ, ਕਿਵੇਂ ਲੱਗੀ ਮੂਵੀ?
ਸੋ ਵਧੀਆ ਲੱਗੀ ਕਾਫੀ, ਵਧੀਆ ਮੂਵੀ ਸੀ। ਮਤਲਬ ਮੂਵੀ ਨੂੰ ਸਿੱਖਣ ਤੋਂ ਕਾਫੀ ਕੁਝ ਮਿਲਿਆ ਕਿ ਪੈਸੇ ਪਿੱਛੇ ਨਹੀਂ ਭੱਜਣਾ ਚਾਹੀਦਾ ਤੇ ਜੇ ਤੁਸੀਂ ਪੈਸ਼ਨ ਹੈਗਾ, ਤੁਸੀਂ ਪਹਿਲਾਂ ਕੁਝ ਕਰੋ। ਅਗਰ ਤੁਹਾਡੇ ਕੋਲ ਕੁਝ ਨਹੀਂ ਕਰ ਪਾ ਰਹੇ ਤੁਸੀਂ, ਤਾਂ ਕੰਮ ਕਰਨਾ ਸ਼ੁਰੂ ਕਰੋ। ਕੰਮ ਤੋਂ ਬਾਅਦ ਪੈਸਾ ਕਮਾਓ ਤਾਂ ਉਹ ਪੈਸਾ ਲਾਓ, ਘਰ ਦਾ ਪੈਸਾ ਨਾ ਡੁਬਾਓ।
ਅੱਛਾ, ਅ- ਅਕਸਰ ਪੰਜਾਬੀ ਫਿਲਮਾਂ ਬਾਰੇ ਇਹ ਕਿਹਾ ਜਾਂਦਾ ਹੈ ਵੀ ਜ਼ਿਆਦਾਤਰ ਲੋਕ ਕਾਮੇਡੀ ਜਾਂ ਬਹੁਤ ਹੇਠਲੇ ਲੈਵਲ ਦੀ ਕਾਮੇਡੀ ਹੀ ਪਸੰਦ ਕਰਦੇ ਨੇ, ਇਮੋਸ਼ਨਲ ਜਾਂ ਪਰਿਵਾਰਕ ਫਿਲਮਾਂ ਨੂੰ ਬਹੁਤ ਘੱਟ ਲੋਕ ਵੇਖਣਾ ਪਸੰਦ ਕਰਦੇ ਆ, ਆਡੀਅੰਸ ਉਹਨਾਂ ਨਹੀਂ ਇਸ ਨੂੰ ਲਾਈਕ ਕਰਦੀ। ਕਿਵੇਂ ਵੇਖਦੇ ਹੋ?
ਸਰ, ਉਹਦਾ ਜੇ ਗੱਲ ਕਰੀਏ ਆਪਾਂ ਤਾਂ ਆਡੀਅੰਸ ਦੀ ਥੋੜ੍ਹੀ ਜਿਹੀ ਏਜ ਦੇ ਅਕੋਰਡਿੰਗ ਚੱਲੀਦਾ, ਏਜ ਮੈਟਰ ਕਰਦੀ ਹੈ। ਹੁਣ ਜਿੱਦਾਂ ਮੈਂ ਅੰਦਰ ਰਿਵਿਊ ਲੈ ਰਿਹਾ ਸੀ ਤੇ ਜਿਹੜੇ ਸਾਡੇ ਤੋਂ ਛੋਟੇ ਹੈਗੇ, ਉਹਨਾਂ ਨੂੰ ਮੂਵੀ ਚਾਹੀਦੀ ਹੈ ਡਰਾਮੇ ਵਾਲੀ ਹੋ ਗਈ, ਕਮੇਡੀ ਹੋ ਗਈ, ਉੱਦਾਂ ਦੀ ਮੂਵੀ ਚਾਹੀਦੀ ਹੈ। ਪਰ ਜੇ ਸਾਨੂੰ ਦੇਖਿਆ ਜਾਏ, ਸਾਡੇ ਵਾਸਤੇ ਮੂਵੀ ਵਧੀਆ ਕਾਫੀ, ਕਾਫੀ ਕੁਝ ਸਿਖਾਉਂਦੀ ਵੀ ਹੈ ਲਾਈਫ 'ਚ ਕਿ।
ਕਿ ਰੱਬ ਨੂੰ ਰੱਬ ਤੇ ਭਰੋਸਾ ਰੱਖੋ ਔਰ ਰੱਬ ਤੋਂ ਵੱਡਾ ਕੋਈ ਨਹੀਂ ਹੈਗਾ ਜੀ।
ਕਿੱਥੇ ਜੇ ਹਰਟ ਹੋਏ?
ਸੋ ਲਾਸਟ ਜਾ ਕੇ ਲਾਸਟ ਜਾ ਕੇ ਮੂਵੀ ਵਧੀਆ ਲੱਗੀ, ਪਹਿਲਾਂ ਤਾਂ ਨਹੀਂ ਲੱਗੀ, ਲਾਸਟ ਜਾ ਕੇ ਬਸ ਮੂਵੀ ਦਾ ਪਾਰਟ ਲਾਸਟ ਤੋਂ ਸ਼ੁਰੂ ਹੋਇਆ ਜਾ ਕੇ, ਕਿ ਮੂਵੀ ਸਿਖਾਉਂਦੀ ਹੈ ਸਾਨੂੰ ਬੜਾ ਕੁਝ ਕਿ ਪੈਸੇ ਪਿੱਛੇ ਨਾ ਭੱਜੋ ਤੁਸੀਂ। ਅਗਰ ਤੁਹਾਡਾ ਪੈਸ਼ਨ ਹੈਗਾ, ਤੁਸੀਂ ਪੈਸ਼ਨ ਆਪਣੇ ਪੈਸੇ ਨਾਲ ਪੂਰਾ ਕਰੋ, ਘਰ ਦੇ ਪੈਸੇ ਨਾ ਡੁਬੋ ਜੀ ਤੁਸੀਂ। ਆਹ ਮੂਵੀ ਦੀ ਕਾਫੀ ਵਧੀਆ ਲੱਗੀ ਮੈਨੂੰ।
ਦਸ ਚੋਂ ਕਿੰਨੇ ਨੰਬਰ ਦਿਓਗੇ?
ਦਸ ਤੋਂ ਦਸ ਦਊਂਗਾ ਜੀ।
ਤਾਂ ਦਸ ਚੋਂ ਦਸ ਨੰਬਰ ਦੇ ਰਹੇ ਆਡੀਅੰਸ। ਹੋਰ ਵੀ ਆਪਾਂ ਗੱਲਬਾਤ ਕਰਾਂਗੇ ਇੱਥੇ ਜਿੰਨੀ ਆਡੀਅੰਸ ਆਈ ਹੋਈ ਆ।